ਮੁੱਦਾ ਇਹ ਹੈ ਕਿ ਸੈਂਟਰ ਪ੍ਰਦੂਸ਼ਣ ਬੋਰਡ ਨੇ ਪੰਜਾਬ ਬੋਰਡ ਨੂੰ ਇੱਕ ਚਿੱਠੀ ਲਿਖੀ ਆ 12 ਅਗਸਤ ਨੂੰ ਕਿ ਤੁਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਿੱਗ ਰਿਹਾ ਡਾਈਂਗਾਂ ਦਾ ਜਾਂ ਹੋਰ ਜ਼ਹਿਰ ਪੈ ਰਹੀ ਹੈ, ਬੰਦ ਕਰੋ। ਅੱਜ 30 ਤਰੀਕ ਹੋ ਗਈ, 26 ਤਰੀਕ ਨੂੰ 15 ਦਿਨ ਪੂਰੇ ਹੋ ਜਾਂਦੇ ਆ। ਅੱਜ 4 ਦਿਨ 5 ਦਿਨ ਉੱਤੋਂ ਨਹੀਂ ਲੰਘੇ, ਪਰ ਉਹ ਪਾਣੀ ਜਿਉਂ ਦਾ ਤਿਉਂ ਡਿੱਗ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ। ਇਸ ਮੁੱਦੇ ਦੇ ਉੱਤੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਖੇਡਾਂ 'ਚ ਖੇਡਣ ਲਈ ਖਿਡਾਰੀ ਬਚਣਗੇ? ਜਿੰਨਾ ਪਿੰਡਾਂ ਦੇ ਵਿੱਚ ਆਪ ਮੁੱਖ ਮੰਤਰੀ ਗਿਆ ਹੋਵੇ, ਤੇਜਾ ਰੋਹਿਲਾ ਧਰੰਗ ਵਾਲੇ ਪਿੰਡਾਂ ਜਿੱਥੇ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਉੱਥੋਂ ਨੌਜਵਾਨ ਉੱਠ ਕੇ ਖੇਡਣ ਆਉਣਗੇ? ਮਾੜੀ ਮਾੜੀ ਗੱਲ ਦੇ ਉੱਤੇ ਪ੍ਰਤੀਕਿਰਿਆ ਦੇਣੀ, ਮਾੜੀ ਮਾੜੀ ਗੱਲ ਤੇ ਬੋਲਣ ਵਾਲਾ ਬੰਦਾ ਅੱਜ ਐਡਾ ਵੱਡਾ ਮੁੱਦਾ ਜਿਹੜਾ ਖੁਦ ਚੱਕਦਾ ਰਿਹਾ ਕਿ ਦੇਖੋ ਧਰਤੀ ਹੇਠਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਦਰਿਆਵਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਅੱਜ ਚੁੱਪ ਕਿਉਂ? ਕੀ ਮਜਬੂਰੀ ਹੈ ਕਿ ਸੈਂਟਰ ਨੇ ਬਾਂਹ ਮਰੋੜੀ ਹੈ ਕਿ ਇਹਨਾਂ ਦਾ ਚੜਾਵਾ ਚੜਿਆ ਮੋਟਾ? ਜਿਹੜਾ ਕਹਿੰਦਾ ਸੀ ਮੈਂ 1 ਰੁਪਈਆ ਨਹੀਂ ਖਾਂਦਾ, ਨਾ ਮੈਂ ਖਾਣ ਦੇਵਾਂ, ਜੇ ਮੈਂ ਖਾਣ ਦੇਵਾਂ ਤਾਂ ਮੈਂ ਜ਼ਹਿਰ ਦੇ ਬਰਾਬਰ ਖਾਊਂਗਾ। ਹੁਣ ਜਿਹੜੀ ਜ਼ਹਿਰ ਲੋਕਾਂ ਨੂੰ ਦੇ ਕੇ ਪਾਣੀਆਂ 'ਚ ਮਾਰਿਆ ਜਾ ਰਿਹਾ, ਉਹਦਾ ਜਵਾਬ ਕੌਣ ਦੇਊਗਾ? ਜਿਹੜਾ ਬੰਦਾ ਕਹਿੰਦਾ ਵੀ ਇਹ ਪਾਣੀ ਸਹੀ ਹੈ, ਅਸੀਂ ਵਾਰ-ਵਾਰ ਕਹਿੰਦੇ ਹਾਂ, ਉਹ ਬੰਦਾ ਕਿਉਂ ਨਹੀਂ ਘੁੱਟ ਪੀਂਦਾ ਆ ਕੇ? ਕਿਉਂ ਬਲਬੀਰ ਸਿੰਘ ਸੀਚੇਵਾਲ, ਅਸੀਂ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਇਹ ਗੱਲ ਨਹੀਂ। ਉਹਨਾਂ ਨੇ ਹਵਾ, ਧਰਤੀ, ਪਾਣੀ ਬਚਾਉਣ ਦੀ ਗੱਲ ਕੀਤੀ। ਅੱਜ ਰਾਜ ਸਭਾ ਦੀ ਕੁਰਸੀ ਤੇ ਬੈਠੇ ਆ, ਅੱਜ ਦੇਖਿਆ ਬੁੱਢਾ ਦਰਿਆ ਦਿਖ ਨਹੀਂ ਰਿਹਾ ਜੀ। ਅੱਜ ਹਜ਼ਾਰਾਂ ਲੋਕ ਕੁਰਲਾ ਰਹੇ ਨੇ, ਹਜ਼ਾਰਾਂ ਬੰਦੇ ਇੱਥੇ ਮਰ ਰਹੇ ਨੇ, ਜਵਾਕਾਂ ਦੀਆਂ ਕਿਡਨੀਆਂ ਗੁਰਦੇ ਫੇਲ ਹੋ ਰਹੇ ਨੇ। ਆ ਸੀਚੇਵਾਲ ਸਾਹਿਬ ਕਿਉਂ ਚੁੱਪ ਹੈ ਜੀ? ਕਿਹੜੀ ਮਜਬੂਰੀ ਹੈ? ਕਿੱਡੀ ਗੱਲ ਹੈ, ਕੁਰਸੀ ਮਾਰੇ ਪਰੇ ਚਲਾ ਕੇ ਵੀ ਚੱਕ ਰਾਜ ਸਭਾ ਦੀ ਕੁਰਸੀ ਪਰੇ, ਮੈਨੂੰ ਲੋੜ ਨਹੀਂ, ਮੈਂ ਆਪਣੇ ਲੋਕਾਂ ਨਾਲ ਖੜੂੰਗਾ।
ਲੁਧਿਆਣਾ ਤੋਂ ਲੈ ਕੇ ਪੰਜਾਬ ਅਤੇ ਰਾਜਸਥਾਨ ਦੇ ਵੱਖ-ਵੱਖ ਜ਼ਿਲ੍ਹਿਆਂ ਲਈ ਕੈਂਸਰ ਸਣੇ ਗੰਭੀਰ ਬਿਮਾਰੀਆਂ ਦਾ ਕਾਰਨ ਬਣੇ ਬੁੱਢੇ ਨਾਲੇ ਦਾ ਸਤਲੁਜ ਦਰਿਆ ਵਿੱਚ ਮਿਲਦਾ ਪਾਣੀ 15 ਸਤੰਬਰ ਨੂੰ ਨਾਲੇ ਵਿੱਚ ਬੰਨ੍ਹ ਲਾ ਕੇ ਰੋਕਣ ਦਾ ਐਲਾਨ ਕਰਨ ਵਾਲੇ ਪਬਲਿਕ ਐਸੋਸੀਏਸ਼ਨ ਕਮੇਟੀ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਅੱਜ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚ ਕੇ ਬੁੱਢੇ ਦਰਿਆ ਨੂੰ ਨਾਲਾ ਬਣਾਉਣ ਲਈ ਜ਼ਿੰਮੇਵਾਰ ਅਫਸਰਾਂ ਤੇ ਹੋਰ ਲੋਕਾਂ ਖਿਲਾਫ ਪੁਲਿਸ ਕੇਸ ਦਰਜ ਕਰਵਾਉਣ ਦੀ ਮੰਗ ਕੀਤੀ ਗਈ।
ਮੁੱਦਾ ਇਹ ਹੈ ਕਿ ਸੈਂਟਰ ਪ੍ਰਦੂਸ਼ਣ ਬੋਰਡ ਨੇ ਪੰਜਾਬ ਬੋਰਡ ਨੂੰ ਇੱਕ ਚਿੱਠੀ ਲਿਖੀ ਆ 12 ਅਗਸਤ ਨੂੰ ਕਿ ਤੁਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਾਣੀ ਡਿੱਗ ਰਿਹਾ ਡਾਈਂਗਾਂ ਦਾ ਜਾਂ ਹੋਰ ਜ਼ਹਿਰ ਪੈ ਰਹੀ ਹੈ, ਬੰਦ ਕਰੋ। ਅੱਛਾ ਜੀ। ਅੱਜ 30 ਤਰੀਕ ਹੋ ਗਈ, 26 ਤਰੀਕ ਨੂੰ 15 ਦਿਨ ਪੂਰੇ ਹੋ ਜਾਂਦੇ ਆ। ਅੱਜ 4 ਦਿਨ 5 ਦਿਨ ਉੱਤੋਂ ਨਹੀਂ ਲੰਘੇ, ਪਰ ਉਹ ਪਾਣੀ ਜਿਉਂ ਦਾ ਤਿਉਂ ਡਿੱਗ ਰਿਹਾ, ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਉਹ ਇੱਕ FIR ਦਰਜ ਕਰਾਉਣ ਦੇ ਲਈ ਥਾਣੇ ਗਏ ਆ, ਉਸ ਤੋਂ ਬਾਅਦ ਕਮਿਸ਼ਨਰ ਦੇ ਕੋਲੇ ਆਏ ਆ ਵੀ ਇਹ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਲਗਾਤਾਰ ਇਹ ਜ਼ਹਿਰਾਂ ਅੱਜ ਵੀ ਸਿੱਟ ਰਹੇ ਆ। ਉਹਨਾਂ ਨੇ ਸੈਂਟਰ ਦਾ ਬੋਰਡ ਤਾਂ ਵੱਡਾ ਨਾ,
ਸੈਂਟਰ ਦਾ ਬੋਰਡ ਵੱਡਾ, ਹਾਂਜੀ, ਉਹ ਕਿਸੇ
ਪੰਜਾਬ ਬੋਰਡ ਨਾਲੋਂ ਵੱਡਾ। ਉਹਨਾਂ ਨੇ ਲਿਖਤੀ ਰੂਪ 'ਚ ਦੇਤਾ ਵੀ ਤੁਸੀਂ ਇਹ ਬੰਦ ਕਰੋ, ਇਹ ਲੋਕਾਂ ਦਾ ਕਤਲੇਆਮ ਹੋ ਰਿਹਾ, ਘਾਣ ਹੋ ਰਿਹਾ ਮਨੁੱਖਤਾ ਦਾ। ਉਹਦੇ ਬਾਵਜੂਦ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ। ਇੱਥੇ ਕਿਸੇ ਨੂੰ ਊਈਂ ਝੂਠਾ ਮੂਠਾ ਫਸਾਉਣਾ ਹੈ, ਕੋਈ ਬੰਦਾ ਸਰਕਾਰ ਦੀਆਂ ਨੀਤੀਆਂ ਦੇ, ਗਲਤ ਨੀਤੀਆਂ ਦੇ ਖਿਲਾਫ ਪ੍ਰਚਾਰ ਕਰਦਾ ਹੈ, ਉਹਨੂੰ ਮਿੰਟ ਲਾਉਂਦੇ ਆ ਫਸਾਉਣ ਲੱਗੇ, ਝੂਠਾ ਮੁਕੱਦਮਾ ਦੇਣ ਲੱਗੇ। ਜਿਹੜੇ ਬੰਦੇ ਪਿਛਲੇ 35-40 ਸਾਲ ਤੋਂ ਕਤਲੇਆਮ ਕਰ ਰਹੇ ਆ ਲਗਾਤਾਰ, ਇਹ ਡਾਈਂਗਾਂ ਹੋ ਗਈਆਂ ਜਾਂ ਸੀਵਰੇਜ ਦਾ ਹੋ ਗਿਆ ਜਾਂ ਡੈਰੀਆਂ ਦਾ ਗੋਹਾ ਮੂਤ ਹੋ ਗਿਆ ਪਸ਼ੂਆਂ ਦਾ, ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ? ਸੋ ਅੱਜ ਅਸੀਂ ਇਹ ਮੁੱਦੇ ਨੂੰ ਲੈ ਕੇ ਕਮਿਸ਼ਨਰ ਨੂੰ ਮਿਲੇ ਆ। ਉਹੀ ਗੱਲ ਇੱਥੇ ਇਹ ਸਾਰੀਆਂ ਖਾਨਾ ਪੂਰਤੀਆਂ ਹੁੰਦੀਆਂ ਨੇ। ਇਹ ਤਾਂ ਉੱਪਰੋਂ ਹੁਕਮ ਆਉਣੇ ਆ, ਉੱਪਰੋਂ ਮੁੱਖ ਮੰਤਰੀ ਵੱਲੋਂ ਹੁਕਮ ਆ ਗਿਆ ਵੀ ਆ ਇਹਦੇ ਪਰਚਾ ਦੇ ਦੇਣਗੇ, ਇਹਨੂੰ ਛੱਡ ਦਿਓ, ਇਹਨੂੰ ਛੱਡ ਦੇਣਗੇ। ਅਸੀਂ ਤਾਂ ਸਿੱਧੇ ਰੂਪ 'ਚ ਕਹਿ ਰਹੇ ਹਾਂ ਵੀ ਪੰਜਾਬ ਦਾ ਮੁੱਖ ਮੰਤਰੀ ਕਿਉਂ ਚੁੱਪ ਆ ਇਸ ਮੁੱਦੇ ਦੇ ਉੱਤੇ? ਅੱਜ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ, ਉਹਨਾਂ ਖੇਡਾਂ 'ਚ ਖੇਡਣ ਲਈ ਖਿਡਾਰੀ ਬਚਣਗੇ? ਜਿੰਨਾ ਪਿੰਡਾਂ ਦੇ ਵਿੱਚ ਆਪ ਮੁੱਖ ਮੰਤਰੀ ਗਿਆ ਹੋਵੇ, ਤੇਜਾ ਰੋਹਿਲਾ ਧਰਾਂਗ ਵਾਲੇ ਪਿੰਡਾਂ ਜਿੱਥੇ 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ, ਉੱਥੋਂ ਨੌਜਵਾਨ ਉੱਠ ਕੇ ਖੇਡਣ ਆਉਣਗੇ? ਤੂੰ ਕਿਹਦੇ ਨਾਲ ਖੜਾ ਹੈ? ਕਿਹੜੀ ਜਵਾਨੀ ਨੂੰ ਗਰਾਊਂਡਾਂ 'ਚ ਲੈ ਕੇ ਆਏਗਾ? ਉਹ ਜਵਾਨੀ ਤਾਂ ਮਰ ਰਹੀ ਆ। ਤਾਂ ਅਸੀਂ ਹੈਰਾਨ ਇਸ ਗੱਲ ਤੋਂ ਆ, ਐਡੇ ਵੱਡੇ ਪੱਧਰ ਤੇ ਰੌਲਾ ਪੈ ਗਿਆ, ਸੈਂਟਰ ਬੋਰਡ ਨੇ ਵੀ ਨੋਟਿਸ ਲੈ ਲਿਆ, NGT ਨੇ ਵੀ ਨੋਟਿਸ ਲੈ ਲਿਆ, ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ। ਲੋਕ ਵੀ ਹਜ਼ਾਰਾਂ ਇਕੱਠੇ ਹੋ ਗਏ 24 ਨੂੰ ਇੱਥੇ। ਮਾੜੀ ਮਾੜੀ ਗੱਲ ਦੇ ਉੱਤੇ ਪ੍ਰਤੀਕਿਰਿਆ ਦੇਣੀ, ਮਾੜੀ ਮਾੜੀ ਗੱਲ ਤੇ ਬੋਲਣ ਵਾਲਾ ਬੰਦਾ ਅੱਜ ਐਡਾ ਵੱਡਾ ਮੁੱਦਾ ਜਿਹੜਾ ਖੁਦ ਚੱਕਦਾ ਰਿਹਾ ਕਿ ਦੇਖੋ ਧਰਤੀ ਹੇਠਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਦਰਿਆਵਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਅੱਜ ਚੁੱਪ ਕਿਉਂ? ਕੀ ਮਜਬੂਰੀ ਹੈ ਕਿ ਸੈਂਟਰ ਨੇ ਬਾਂਹ ਮਰੋੜੀ ਹੈ? ਕਿ ਇਹਦਾ ਚੜਾਵਾ ਚੜਿਆ ਮੋਟਾ, ਜਿਹੜਾ ਕਹਿੰਦਾ ਸੀ ਮੈਂ 1 ਰੁਪਈਆ ਨਹੀਂ ਖਾਂਦਾ, ਨਾ ਮੈਂ ਖਾਣ ਦੇਵਾਂ, ਜੇ ਮੈਂ ਖਾਣ ਦੇਵਾਂ ਤਾਂ ਮੈਂ ਜ਼ਹਿਰ ਦੇ ਬਰਾਬਰ ਖਾਊਂਗਾ। ਹੁਣ ਜਿਹੜੀ ਜ਼ਹਿਰ ਲੋਕਾਂ ਨੂੰ ਦੇ ਕੇ ਪਾਣੀਆਂ 'ਚ ਮਾਰਿਆ ਜਾ ਰਿਹਾ, ਉਹਦਾ ਜਵਾਬ ਕੌਣ ਦੇਊਗਾ?
NGT ਵੱਲੋਂ ਵੀ ਕਿਹਾ ਗਿਆ ਜੀ ਪਾਣੀ ਸਿੰਚਾਈ ਯੋਗ ਵੀ ਨਹੀਂ ਹੈਗਾ।
ਮੈਂ ਕਹਿੰਦਾ ਸਿੰਚਾਈ ਯੋਗ, ਇਹ ਪਾਣੀ ਤਾਂ ਖੜਨ ਯੋਗ ਨਹੀਂ ਹੈਗਾ ਨੇੜੇ। ਜਿਹੜਾ ਬੰਦਾ ਕਹਿੰਦਾ ਵੀ ਇਹ ਪਾਣੀ ਸਹੀ ਹੈ, ਅਸੀਂ ਵਾਰ-ਵਾਰ ਕਹਿੰਦੇ ਹਾਂ, ਉਹ ਬੰਦਾ ਕਿਉਂ ਨਹੀਂ ਘੁੱਟ ਪੀਂਦਾ ਆ ਕੇ? ਕਿਉਂ ਬਲਬੀਰ ਸਿੰਘ ਸੀਚੇਵਾਲ, ਅਸੀਂ ਸਨਮਾਨ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਇਹ ਗੱਲ ਨਹੀਂ। ਉਹਨਾਂ ਨੇ ਹਵਾ, ਧਰਤੀ, ਪਾਣੀ ਬਚਾਉਣ ਦੀ ਗੱਲ ਕੀਤੀ। ਅੱਜ ਰਾਜ ਸਭਾ ਦੀ ਕੁਰਸੀ ਤੇ ਬੈਠੇ ਆ, ਅੱਜ ਦੇਖਿਆ ਬੁੱਢਾ ਦਰਿਆ ਦਿਖ ਨਹੀਂ ਰਿਹਾ ਜੀ। ਅੱਜ ਹਜ਼ਾਰਾਂ ਲੋਕ ਕੁਰਲਾ ਰਹੇ ਨੇ, ਹਜ਼ਾਰਾਂ ਬੰਦੇ ਇੱਥੇ ਮਰ ਰਹੇ ਨੇ, ਜਵਾਕਾਂ ਦੀਆਂ ਕਿਡਨੀਆਂ ਗੁਰਦੇ ਫੇਲ ਹੋ ਰਹੇ ਨੇ। ਆ ਸੀਚੇਵਾਲ ਸਾਹਿਬ ਕਿਉਂ ਚੁੱਪ ਹੈ ਜੀ? ਕਿਹੜੀ ਮਜਬੂਰੀ ਹੈ? ਕਿੱਡੀ ਗੱਲ ਹੈ, ਕੁਰਸੀ ਮਾਰੇ ਪਰੇ ਚਲਾ ਕੇ ਵੀ ਚੱਕ ਰਾਜ ਸਭਾ ਦੀ ਕੁਰਸੀ ਪਰੇ, ਮੈਨੂੰ ਲੋੜ ਨਹੀਂ, ਮੈਂ ਆਪਣੇ ਲੋਕਾਂ ਨਾਲ ਖੜੂੰਗਾ।
ਲੁਧਿਆਣੇ ਦੇ ਵਿਧਾਇਕ ਸਾਰੇ ਕਹਿੰਦੇ ਕਿ ਬੰਨ੍ਹ ਲਗਾਉਣਾ ਗਲਤ ਹੈ, ਕਹਿੰਦੇ ਲੁਧਿਆਣੇ ਦੇ ਲੋਕ ਜਿਹੜੇ ਡੁੱਬ ਜਾਣਗੇ, ਵਿਧਾਇਕ ਕਹਿੰਦੇ ਨੇ ਜੀ।
ਉਹ ਦੱਸੋ ਨਾ, ਹੱਲ ਦੱਸੋ ਕੀ ਹੈ?
ਵਿਧਾਇਕ
2 ਕਰੋੜ ਬੰਦਾ ਮਰ ਰਿਹਾ, 2 ਕਰੋੜ ਬੰਦਾ ਇੱਥੋਂ ਲੈ ਕੇ ਸਾਰਾ ਦੱਖਣੀ ਮਾਲਵਾ ਦੇ ਗਾਹਾਂ ਰਾਜਸਥਾਨ ਦੇ ਲੋਕ।
ਕਿਸੇ ਨੇ ਪਹੁੰਚ ਕੀਤੀ ਆ ਕਮੇਟੀ ਤੱਕ? ਸਰ, ਕਿਸੇ ਨੇ ਕਮੇਟੀ ਤੱਕ ਪਹੁੰਚ ਕੀਤੀ ਕਿਸੇ ਨੇ?
ਅਸੀਂ ਨਹੀਂ, ਅਸੀਂ ਤੁਹਾਨੂੰ ਉਹੀ ਜਵਾਬ ਦਿੰਨੇ। ਇੱਕ ਜਵਾਬ ਹੈ ਕਿ ਇਹ ਆਂਦੇ ਅਸੀਂ ਗਲਤ ਕਰ ਰਹੇ ਹਾਂ। ਪਹਿਲੀ ਗੱਲ, ਅਸੀਂ ਦੱਸਿਆ ਕਿ ਅਸੀਂ ਕਿਵੇਂ ਕਰ ਰਹੇ ਹਾਂ।
ਹਾਂਜੀ।
ਅਸੀਂ ਦੱਸਿਆ ਅਸੀਂ ਕਿਵੇਂ ਕਰ ਰਹੇ ਹਾਂ। ਅਸੀਂ ਕਿਹਾ ਵੀ ਅਸੀਂ ਇਹ ਪਾਣੀ ਬੰਦ ਕਰਨਾ ਹੈ ਤੇ ਕਰਾਂਗੇ।
ਹਾਂਜੀ।
ਹੁਣ ਇਸ ਚੀਜ਼ ਦੀ ਤਾਕੀਦ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਰਤੀ ਹੈ ਕਿ ਇਹ ਗਲਤ ਹੋ ਰਿਹਾ ਹੈ। ਹੁਣ ਇਸ ਗੈਰ ਕਾਨੂੰਨੀ ਚੀਜ਼ ਨੂੰ ਕੀ ਇੱਥੋਂ ਦੇ MLA, ਸਹਿਮਤ ਨੇ ਕਿ ਗੈਰ ਕਾਨੂੰਨੀ ਚੀਜ਼ ਹੋਣੀ ਚਾਹੀਦੀ ਹੈ? ਉਹ ਤਾਂ ਬੜੀ ਇੱਕ ਅਹੁਦੇ ਤੇ ਬੈਠੇ ਨੇ, ਮੈਂਬਰ ਲੈਜਿਸਲੇਟਿਵ ਅਸੈਂਬਲੀ ਨੇ, ਕੀ ਉਹ ਦੱਸਣਗੇ ਕਿ ਗੈਰ ਕਾਨੂੰਨੀ ਚੀਜ਼ ਨੂੰ ਉਹ ਮੰਨਦੇ ਨੇ, ਇਹਦੇ ਨਾਲ ਸਹਿਮਤ ਨੇ? ਤੇ ਜੇ ਸਹਿਮਤ ਨਹੀਂ ਗੇ ਤਾਂ ਆਪਦਾ ਨੀਂਹ ਪੱਥਰ ਤਾਂ ਤੋੜਤਾ ਇੱਕ ਐਮਐਲਏ ਨੇ, ਤੇ ਹੁਣ ਆ ਕੇ ਇਸ ਇਲੀਗਲ ਚੀਜ਼ ਨੂੰ ਰੋਕਿਆ ਜਾਵੇ। ਔਰ ਇਹਨਾਂ ਆਪਾਂ ਕਮਿਸ਼ਨਰ ਸਾਹਿਬ ਤੇ ਇਹਨਾਂ ਦੇ ਜਿੰਨੇ ਲਾਅ ਐਂਡ ਆਰਡਰ ਵਾਲੇ ਏਜੰਸੀਜ਼ ਨੇ, ਮੈਨੂੰ ਇੱਕ ਗੱਲ ਦੱਸਿਓ, ਜੇ ਜਿਹੜੀ ਚੀਜ਼ ਇਹ ਕਹਿ ਦਿੱਤੀ ਗਈ ਕਿ ਗਲਤ ਆ, ਡੇਟ ਤੋਂ ਬਾਅਦ 12 ਤਰੀਕ ਦਾ ਆਰਡਰ ਹੈ, 2 ਹਫ਼ਤੇ ਦਾ ਟਾਈਮ ਹੈ, 26 ਤਰੀਕ ਨੂੰ ਯਾਰ ਇੱਕ ਸੈਕਿੰਡ ਬੋਲ ਲੈਣ ਦਿਓ ਕੰਮ। 2 ਹਫ਼ਤੇ ਦਾ ਟਾਈਮ ਖਤਮ ਹੋ ਗਿਆ। 2 ਹਫ਼ਤੇ ਦੇ ਟਾਈਮ ਤੋਂ ਬਾਅਦ ਕਿਸੇ ਨੇ ਕੀਤਾ ਕੁਛ? ਕਿਸੇ ਨੇ ਕੀਤਾ? ਜੇ ਕਾਰਵਾਈ ਨਹੀਂ ਕੀਤੀ ਤੇ ਲੋਕ ਕਰਨਗੇ ਤਾਂ ਫਿਰ ਕੀ ਕਰੀਏ? ਕਰੀਏ ਨਾ। ਗੈਰ ਕਾਨੂੰਨੀ ਚੀਜ਼ ਤੁਹਾਡੇ ਸਾਹਮਣੇ ਹੋ ਰਹੀ ਹੈ, ਉੱਥੇ ਚਿੱਟਾ ਵੇਖ ਰਿਹਾ ਹੋਵੇ, ਤੁਸੀਂ ਕਹੋਗੇ ਉਹ 'ਚ ਯਾਦ ਕਰੂੰਗਾ ਰਿਪੋਰਟ ਕਿਹਨੇ ਕੀਤੀ ਹੈ, ਆਪੇ ਹੀ ਰੋਕੂਗੇ ਨਾ। ਇੱਥੇ ਤਾਂ ਆਰਡਰ ਵੀ ਹੋ ਗਿਆ ਨੈਸ਼ਨਲ ਪੋਲਿਊਸ਼ਨ ਬੋਰਡ ਦਾ, ਉਹ ਕਨਸਟੀਟਿਊਸ਼ਨਲ ਅਥਾਰਟੀ ਹੈ, ਫਿਰ ਨਹੀਂ ਬੋਲ ਰਿਹਾ ਕੋਈ। ਜਿਵੇਂ ਲੱਖੇ ਨੇ ਕਿਹਾ, ਮੁੱਖ ਮੰਤਰੀ ਸਾਹਿਬ ਹਰ ਗੱਲ ਤੇ ਛੋਟੀ ਛੋਟੀ ਤੇ ਰਿਐਕਟ ਕਰਦੇ ਆ। ਇੱਕ ਕਨਸਟੀਟਿਊਂਸੀ 'ਚ ਇਲੈਕਸ਼ਨ ਲੜਨਾ, ਉੱਥੇ ਬੜਾ ਕੁਝ ਹੋ ਰਿਹਾ ਹੈ। ਬਾਕੀ ਪ੍ਰਧਾਨ ਪਾਰਟੀਆਂ ਦੇ ਰੋਜ਼ ਬਿਆਨ ਦਿੰਦੇ ਨੇ ਐਡੇ ਐਡੇ, ਹੁਣ ਮੂੰਹ 'ਚ ਘੁੱਗਣੀਆਂ ਪੈ ਗਈਆਂ। ਉਹ ਪਾਰਲੀਮੈਂਟ 'ਚ ਕਹਿੰਦੇ ਹੋ ਤੁਸੀਂ ਗਲਤ ਹੋ ਰਹੀ ਚੀਜ਼ ਆ, ਹੁਣ ਇੱਥੇ ਵੀ ਬੋਲੋ ਆ ਕੇ, ਆ ਵਿਖਾਓ, ਰਿਪੋਰਟ ਕਰਾਓ ਇਹਨਾਂ ਤੇ।
ਤੁਸੀਂ ਇੱਕ ਸਵਾਲ
ਰਾਜਸਥਾਨ ਤੋਂ ਲੋਕ ਪਹੁੰਚ ਗਏ, ਲੱਗਦਾ ਕਿ
ਹਾਂ,
ਪੁੱਛਿਆ, ਤੁਸੀਂ ਐਮਐਲਏ ਵੱਲੋਂ ਸਵਾਲ ਪੁੱਛਿਆ ਕਿ ਉਹ ਕਹਿੰਦੇ ਲੁਧਿਆਣਾ ਡੁੱਬ ਜੂਗਾ, ਹੁਣ ਲੁਧਿਆਣਾ ਬਚਿਆ ਵਾ?
ਵਿਧਾਇਕ ਪਹੁੰਚਣੇ।
ਬਲੀਪੁਰ, ਗੌਂਸਪੁਰਾ, ਵਾਰਨਹਾੜਾ, ਲੋਕ ਤਾਂ ਸਾਰਾ ਸਾਰਾ ਪਿੰਡ ਕਾਲਾ ਪੀਲੀਏ ਨਾਲ ਮਰ ਰਿਹਾ, ਹੁਣ ਬਚ ਰਹੇ ਲੋਕ? ਤੁਸੀਂ ਇਹ ਗੱਲ ਦਾ ਉਹਨਾਂ ਨੂੰ ਸਵਾਲ ਦਾ ਜਵਾਬ ਪੁੱਛਣਾ ਸੀਗਾ ਐਮਐਲਏ ਕੋਲ, ਇਹ ਵੀ ਐਮਐਲਏ ਸਾਹਿਬ ਇਹ ਦੱਸੋ, ਇਹ ਜ਼ਹਿਰਾਂ ਪੀ ਕੇ ਲੋਕ ਮਰ ਰਹੇ ਨੇ, ਹੁਣ ਲੋਕ ਸੌਖੇ ਆ, ਹੁਣ ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਆ? ਇਹ ਸਵਾਲ ਆ ਜਿਹੜਾ ਇਹ ਉਹਨਾਂ ਨੂੰ ਕਰਨਾ ਚਾਹੀਦਾ ਸਾਨੂੰ।
650 ਕਰੋੜ ਦਾ ਕਹਿੰਦੇ ਐਮਐਲਏ ਕਹਿੰਦਾ ਬਜਟ ਆਇਆ ਹੈ।
650 ਕਰੋੜ ਦਾ ਜੇ ਕਦੇ ਘਟਾਲਾ ਹੋਇਆ, ਕਿਸੇ ਨੇ ਖਾਧਿਆ, ਫੜ ਕੇ ਟੰਗ ਦਿਓ। ਕੌਣ ਕਹਿੰਦਾ? ਕੋਈ ਵੀ ਨਹੀਂ ਕਹਿੰਦਾ। ਇਹਦਾ ਮੁੱਦਾ ਹੀ, ਇਹਦਾ ਮੁੱਦੇ ਨੂੰ ਹੋਰ ਪਾਸੇ ਲਿਜਾਣ ਨੂੰ ਫਿਰਦੇ ਆ। ਅਸੀਂ ਕਹਿੰਦੇ ਜ਼ਹਿਰਾਂ ਬੰਦ ਕਰੋ, ਆਹ ਡਾਈਂਗ ਫੈਕਟਰੀਆਂ ਜ਼ਹਿਰ ਪਾ ਰਹੀਆਂ, ਕੈਮੀਕਲ ਪਾ ਰਹੀਆਂ, ਇਹ ਬੰਦ ਕਰੋ। ਜੋ ਸੀਵਰੇਜ ਦਾ 35 ਲੱਖ 30 ਲੱਖ ਦੀ ਆਬਾਦੀ ਦਾ ਟੱਟੀ ਮੂਤ ਪੈਂਦਾ, ਉਹ ਬੰਦ ਕਰੋ। ਡੈਰੀਆਂ ਦਾ ਗੋਹਾ ਮੂਤ ਪੈਂਦਾ, ਉਹ ਬੰਦ ਕਰੋ। ਇਹ ਕਹਿੰਦਾ ਮੈਂ ਕਹਿੰਦਾ 650 ਕਰੋੜ ਖਾਧਾ, 1000 ਕਰੋੜ ਖਾਧਾ, ਫੜ ਕੇ ਬੰਦ ਦਿਓ।
ਕਰੋ ਇਨਕੁਆਰੀ ਕਰੋ।
ਤੁਹਾਡੀ ਸਰਕਾਰਾਂ ਰੋਕਿਆ ਕਹਿੰਦੇ ਬਾਂਹ ਫੜੀ, ਅਸੀਂ ਕਹਿੰਦੇ ਆ ਮੁੱਦੇ ਨੂੰ ਹੋਰ ਪਾਸੇ ਲਈ ਜਾਂਦੇ ਆ।
ਰਾਜਸਥਾਨ ਤੋਂ ਲੋਕ ਪਹੁੰਚ ਗਏ, ਲੱਗਦਾ ਨਹੀਂ ਸੀ ਕਿ ਵਿਧਾਇਕਾਂ ਨੂੰ ਪਹੁੰਚਣਾ ਚਾਹੀਦਾ ਸੀਗਾ ਸਮੇਂ ਦੀ ਜਿਹੜੇ ਪ੍ਰਸ਼ਾਸਨ ਦੇ।
ਰਾਜਸਥਾਨ ਦੇ ਲੋਕ ਆਏ ਨੇ ਉੱਤੇ, ਸਭ ਤੋਂ ਜ਼ਿਆਦਾ ਤੁਸੀਂ ਹੈਰਾਨੀਜਨਕ ਗੱਲ ਦੇਖੋ, ਮੈਂ ਬਾਈ ਮਤੋਜ ਸੀ, ਸਾਰੇ ਇਕੱਠੇ ਸੀਗੇ ਸਾਡੇ ਨਾਲ, ਮੈਗਾਸਸ ਅਵਾਰਡ ਮਿਲਿਆ ਉਹਨਾਂ ਨੂੰ।
ਹਾਂਜੀ।
ਕੀ ਨਾਮ ਬਾਈ ਉਹਨਾਂ ਦਾ?
ਰਾਜਿੰਦਰ ਜੀ,
ਰਜਿੰਦਰ ਜੀ, ਰਾਜਸਥਾਨ ਤੋਂ ਨੇ। ਉਹ ਕਹਿੰਦੇ ਰਾਜਸਥਾਨ ਦੇ ਲੋਕ ਪੰਜਾਬ ਦਾ ਪਾਣੀ ਅਸੀਂ ਨਹੀਂ ਪੀਂਦੇ, ਤੁਹਾਡਾ ਪਾਣੀ ਦਾ ਕੈਂਸਰ ਕਰ ਰਿਹਾ ਸਾਨੂੰ। ਉਹ ਪਾਣੀ ਵੀ ਪੀਣੋਂ ਹਟ ਗਏ ਲੋਕ।
ਤੇ ਉਲਟਾ ਇਹ ਇੱਕ ਨਵੀਂ ਮਾਲਵਾ ਨਹਿਰ ਕੱਢਣ ਨੂੰ ਫਿਰਦੇ, ਉਹ ਜਮਾਂ ਹੀ ਮਾਰਨ ਨੂੰ ਫਿਰਦੇ ਆ ਲੋਕਾਂ ਨੂੰ। ਉਹ ਸਾਰੀ ਜ਼ਹਿਰ ਹੀ ਉਹਦੇ ਜਾਣੀ ਆ ਉਰਲੇ ਪਾਸੇ ਪੱਤਣ ਦੇ ਨਾਲ ਨਾਲ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਮੈਂ ਐਮਐਲਏ ਨੂੰ ਇੱਕ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਜਨਾਬ ਤੁਸੀਂ ਇੱਕ ਵਾਰੀ ਬੁੱਢੇ ਦਰਿਆ ਕੋਲੇ ਆ ਕੇ ਖੜ੍ਹ ਤਾਂ ਜਾਓ, ਮਾੜੇ ਮੋਟੇ ਦਰਸ਼ਨ ਤਾਂ ਦੇ ਜਾਓ ਬੁੱਢੇ ਦਰਿਆ ਨੂੰ ਆ ਕੇ।
ਲੱਗਦਾ ਪੰਜ ਦਰਿਆਵਾਂ ਦੀ ਧਰਤੀ ਕਿਹਾ।
ਤੁਸੀਂ ਉੱਥੇ ਆਉਂਦੇ ਰਹੇ ਹੋ, ਮੁੱਖ ਮੰਤਰੀ ਆਉਂਦਾ ਰਿਹਾ ਕਿਸੇ ਸਮੇਂ ਸਾਡੇ ਨਾਲ ਖੜਦਾ ਰਿਹਾ ਆ ਕੇ, ਅੱਜ ਕੀ ਹੋ ਗਿਆ? ਇਹ ਤਾਰ ਲੈਣਗੇ ਥੱਲੇ ਆ, ਰਹਿ ਗਏ 2 ਸਾਲ ਲੋਕ, ਕਿੰਨਾ ਕੁ ਚਿਰ ਉੱਡੋਗੇ ਹਵਾ 'ਚ?
ਇੱਕ ਜਿਹੜੀ ਸਭ ਤੋਂ ਜ਼ਰੂਰੀ ਗੱਲ ਲਈ ਅਸੀਂ ਇਕੱਠੇ ਹੋਏ ਆ ਨਾ ਅੱਜ, ਗੱਲ ਇੰਨੀ ਕੁ ਹੈ ਕਿ ਅਸੀਂ ਕੁਝ ਵੀ ਗੈਰ ਕਾਨੂੰਨੀ ਨਹੀਂ ਕਰ ਰਹੇ, ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰ ਰਹੇ ਹਾਂ।
ਸਰ ਪੰਜ ਠੀਕ ਹੈ ਜੀ।
ਗੈਰ ਕਾਨੂੰਨੀ ਕੰਮ ਹੋ ਰਿਹਾ ਆਲਰੇਡੀ, ਜਿਹਦੀ ਕਿ ਆਲਰੇਡੀ ਇੱਕ ਲੈਟਰ, ਇੱਕ ਆਰਡਰ ਇਸ਼ੂ ਹੋ ਚੁੱਕਿਆ ਹੈ। ਅਸੀਂ ਉਸ ਗੈਰ ਕਾਨੂੰਨੀ ਚੀਜ਼ ਨੂੰ ਜੋ ਹੈਪਨ ਹੋ ਰਹੀ ਹੈ ਉਹਨੂੰ ਰੋਕਣ ਦੀ ਗੱਲ ਕਰ ਰਹੇ ਹਾਂ ਔਰ ਅਸੀਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਕਰ ਲੋ, ਕਰ ਲੋ, ਕਰ ਲੋ। ਜੇ 15 ਸਤੰਬਰ ਤੱਕ ਇਹ ਨਹੀਂ ਕਰਨਗੇ ਤਾਂ ਫਿਰ ਅਸੀਂ ਕਰਾਂਗੇ, ਲੋਕ ਕਰਨਗੇ। ਪਰ ਉਹ ਤੁਸੀਂ ਕਹੋ ਅਸੀਂ ਇਹ ਬੰਨ ਲਾਵਾਂਗੇ, ਪਾਣੀ ਸ਼ਹਿਰ 'ਚ ਵੜਨਾ, ਇਹ ਸਿਰਫ ਉਹੀ ਤਰੀਕਾ ਹੈ ਜਿਵੇਂ ਕਿ ਮਸਲੇ ਨੂੰ ਤੁਸੀਂ 650 ਕਰੋੜ ਵਾਲੀ ਕਰਪਸ਼ਨ ਦੀ ਗੱਲ ਕੀਤੀ ਨਾ, ਡਾਈਵਰਟ ਕਰਨ ਦਾ ਤਰੀਕਾ। ਇਹ ਡਾਈਵਰਟ ਕਰਨ ਦੀਆਂ ਸਕੀਮਾਂ ਨੇ, ਮਸਲੇ ਨੂੰ ਹੱਲ ਕਰਨ ਦੇ ਵੱਲ ਕੋਈ ਨਹੀਂ ਵੱਧ ਰਿਹਾ ਗਾ।
ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ ਪੰਜਾਬ ਨੂੰ, ਲੱਗਦਾ ਕਿ ਜਿਹੜੇ ਦਰਿਆ ਨੇ ਦੂਸ਼ਿਤ ਹੋ ਰਹੇ ਨੇ, ਜਿਸ ਤਰ੍ਹਾਂ ਕਿ ਪਾਣੀ ਜਿਹੜਾ ਵਿੱਚ ਡਿੱਗਦਾ ਰਿਹਾ ਕਾਲਾ ਪਾਣੀ 'ਚ।
ਦੁਨੀਆ ਤੋਂ, ਮੱਧ ਏਸ਼ੀਆ ਤੋਂ ਲੋਕ ਇੱਥੇ ਇਸ ਖਿੱਤੇ ਵੱਲ ਭੱਜ ਕੇ ਆਏ ਸੀ, ਆਏ ਸੀ ਨਾ ਕਿ ਇੱਥੇ ਵਸੋਂ ਕਰੀਏ, ਪਾਣੀ ਕਮਾਲ ਹੈ। ਆ ਨਾਲ ਦੇ ਸੂਬੇ ਵਾਲੇ ਸਾਡਾ ਪਾਣੀ ਨਹੀਂ ਪੀਂਦੇ ਯਾਰ, ਆਂਦੇ ਚ ਕੈਂਸਰ ਹੈ। ਸਾਡੇ ਇੱਥੋਂ ਕੈਂਸਰ ਟ੍ਰੇਨ ਜਾਂਦੀ ਹੈ, ਸਾਡੇ ਸ਼ਰੇਆਮ ਮੌਤ ਜਾ ਰਹੀ ਹੈ ਮੌਤ ਦੀ ਸ਼ਕਲ 'ਚ, ਕੋਈ ਇਹਦੇ ਤੇ ਕਾਰਵਾਈ ਨਹੀਂ, ਅੱਖਾਂ ਬੰਦ ਨੇ। ਹੁਣ ਮੈਂ ਉਹਨਾਂ ਸਾਰੇ, ਇਕੱਲੀ ਸਰਕਾਰ ਹੀ ਨਹੀਂ, ਜਿਹੜਿਆਂ ਦੀਆਂ ਪਹਿਲਾਂ ਸੀ, ਉਦੋਂ ਪਹਿਲਾਂ ਸੀ, ਜਿਹੜੇ ਉਹਨਾਂ ਦੇ ਮੈਂਬਰ ਲੈਜਿਸਲੇਟਿਵ ਨੇ, ਜਿਹੜੇ ਉਹਨਾਂ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਪ੍ਰਧਾਨ ਨੇ ਪਾਰਟੀਆਂ ਦੇ, ਗੋਲੀ ਵੱਜ ਗਈ, ਹੁਣ ਬੋਲਦੇ ਨਹੀਂ। ਬੋਲੋ ਯਾਰ, ਰਾਜਸਥਾਨ ਤੋਂ ਆ ਕੇ ਲੋਕ ਰੌਲਾ ਪਾਈ ਜਾਂਦੇ, ਅਬੋਹਰ ਤੋਂ ਆ ਕੇ ਪਾਈ ਜਾਂਦੇ, ਹੁਸ਼ਿਆਰਪੁਰ ਤੋਂ ਆ ਗਏ, ਕਪੂਰਥਲੇ ਤੋਂ ਆ ਗਏ, ਤੁਹਾਡੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਹੁਣ ਤੁਹਾਨੂੰ ਵੋਟ ਨਹੀਂ ਚਾਹੀਦੇ, ਨੋਟ ਚਾਹੀਦੇ ਇਸ ਲਈ, ਜਾਂ ਕੋਈ ਹੋਰ ਰੀਜ਼ਨ ਹੈ? ਹੋਰ ਰੀਜ਼ਨ ਹੈ ਤਾਂ ਦੱਸੋ। ਸਾਡੀ ਇਹ ਸਾਰੀ ਡਿਮਾਂਡ ਨੂੰ ਅੱਜ ਅਸੀਂ ਕਿਉਂ ਆਏ ਹਾਂ ਕਾਨੂੰਨੀ ਤੌਰ ਤੇ ਕਿ ਯਾਰ ਕੋਈ ਤਾਂ ਗਲਤ ਕਰ ਰਹੇ ਹਾਂ ਤਾਂ ਦੱਸੋ। ਅਸੀਂ ਤਾਂ ਤੁਹਾਨੂੰ ਕਾਨੂੰਨੀ ਗੱਲ ਕਰਨ ਨੂੰ ਕਹਿ ਰਹੇ ਹਾਂ।
ਹੁਣ ਕੀ ਆਸ਼ਵਾਸਨ ਮਿਲਿਆ ਤੁਹਾਨੂੰ?
ਹੁਣ ਉਹ ਆਂਹਦੇ ਅਸੀਂ ਜੀ ਇਹਦਾ ਘੋਖ ਕਰਦੇ ਹਾਂ, ਕਾਨੂੰਨੀ ਲੈਵਲ ਤੇ ਵੀ ਵੇਖਦੇ ਹਾਂ ਕਿ ਅਸੀਂ ਕੀ ਕਾਰਵਾਈ ਕਰ ਸਕਦੇ ਹਾਂ। ਅਸੀਂ ਦੱਸਤਾ ਉਹਨਾਂ ਨੂੰ, ਕਾਨੂੰਨ ਵੀ ਦੱਸਤਾ ਕੱਢ ਕੇ ਕਿ ਭਾਈ ਆਹ ਹੈ ਤੁਹਾਡਾ ਬਣਦਾ ਇਹਦੇ ਤੇ। ਆਂਹਦੇ ਜਸਟ ਗਿਵ ਅਸ ਟਾਈਮ, ਕੁਛ ਮਹਿਕਮੇ ਇਨਵੋਲਵ ਨੇ, ਇਸ ਲਈ ਸਾਨੂੰ ਸਰਕਾਰ ਤੋਂ ਵੀ ਉਹਦੀ ਮਨਜ਼ੂਰੀ ਲੈਣੀ ਪਊਗੀ। ਹੁਣ ਅਸੀਂ ਤੁਹਾਡੇ ਰਾਹੀਂ ਉਹਨਾਂ ਸਰਕਾਰ ਦੇ ਜਿਹੜੇ ਚੀਫ ਉਦੋਂ ਥੱਲੇ ਜਿੰਨੇ ਵੀ ਹੈਗੇ ਨੇ ਉਹਨਾਂ ਨੂੰ ਪੁੱਛ ਰਹੇ ਹਾਂ ਕਿ ਹੁਣ ਤੁਹਾਨੂੰ ਇਸ ਮਨਜ਼ੂਰੀ ਨੂੰ ਦੇਣ 'ਚ ਕੋਈ ਹਿਚਕ ਤਾਂ ਨਹੀਂ ਹੋਊਗੀ, ਹੁਣ ਕਾਰਵਾਈ ਹੋ ਜੂਗੀ ਇਹ? ਬਲਕਿ ਸਾਡੇ ਵੱਲੋਂ, ਲੋਕਾਂ ਵੱਲੋਂ, ਤੁਸੀਂ ਸਾਰੇ ਸਾਡੇ ਨਾਲ ਹੀ ਹੋ, ਤੁਸੀਂ ਵੀ ਪੁੱਛਿਓ ਜੀ।
ਅਸੀਂ ਇੱਕ ਸ਼ਿਕਾਇਤ ਅੱਜ ਸਵੇਰੇ ਥਾਣਾ ਟਿੱਬਾ ਦੇ ਵਿੱਚ SHO ਜੀ ਦੇ ਨਾਂ ਤੇ ਦਿੱਤੀ ਸੀ ਤੇ ਜਿਹਦਾ ਡਾਇਰੀ ਨੰਬਰ ਵੀ ਲੱਗ ਗਿਆ, ਤੇ ਅਸੀਂ ਰਿਕੁਐਸਟ ਕੀਤੀ ਸੀ ਕਿ ਇਹਦੇ ਜਿਹੜੇ ਦੋਸ਼ੀ ਹੈਗੇ ਆ, ਜਿਹੜੇ ਕਿ ਬੁੱਢੇ ਦਰਿਆ ਵਿੱਚ ਪੋਲੂਸ਼ਨ ਫੈਲ ਰਿਹਾ, ਉਹਨਾਂ ਖਿਲਾਫ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਏ। ਤੇ ਉਹਦੇ ਵਿੱਚ ਜਿਹੜੇ ਦੋਸ਼ੀਆਂ ਦੇ ਨਾਮ ਅਸੀਂ ਪਾਏ ਆ ਕਿ ਇੱਕ ਤਾਂ GS Majithia, ਜਿਹੜੇ ਕਿ ਮੈਂਬਰ ਸੈਕਟਰੀ ਬਤੌਰ ਕੰਮ ਕਰ ਰਹੇ PPCB, ਤੇ chief engineer Punjab pollution control board, ਤੇ ਕੰਪਨੀਆਂ ਜਿਹੜੀਆਂ ਟਰੀਟਮੈਂਟ ਪਲਾਂਟ ਚਲਾ ਰਹੀਆਂ, ਤੇ ਪਲੱਸ ਜਿਹੜੀ SPV ਜਿਹੜੀ ਬਣੀ ਹੋਈ ਹੈ, ਉਸ ਟਰੀਟਮੈਂਟ ਪਲਾਂਟ ਨੂੰ ਚੈੱਕ ਕਰਨ ਲਈ ਉੱਥੇ ਕਮੇਟੀ ਬਣਾਈ ਹੋਈ ਹੈ ਡਾਈਂਗ ਇੰਡਸਟਰੀ ਵਾਲਿਆਂ ਨੇ, ਉਹਨਾਂ ਦੇ ਖਿਲਾਫ ਅਸੀਂ ਸ਼ਿਕਾਇਤ ਦਿੱਤੀ ਸੀ। ਸ਼ਿਕਾਇਤ ਕਰਨ ਦਾ ਸਾਡਾ ਮੇਨ ਕਾਰਨ ਸੀ ਕਿ ਕੇਂਦਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇੱਕ ਰਿਪੋਰਟ ਪੇਸ਼ ਕੀਤੀ ਸੀ NGT ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਇੱਕ ਲੈਟਰ ਦਾ ਜ਼ਿਕਰ ਕੀਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਵੀ ਆ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਉਹਨਾਂ ਦਾ ਜਿਹੜਾ ਪਾਣੀ ਆ ਉਹ ਇਰੀਗੇਸ਼ਨ ਦੇ ਵੀ ਲਾਇਕ ਨਹੀਂ ਹੈ। ਇਸ ਕਰਕੇ ਇਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਗਿਆ ਕਿ 15 ਦਿਨਾਂ ਦੇ ਅੰਦਰ ਅੰਦਰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਇਹ ਪਾਣੀ ਨੂੰ ਬੁੱਢੇ ਦਰਿਆ ਵਿੱਚ ਗਿਰਨਾ ਬੰਦ ਕਰਾਏ। 12 ਤਰੀਕ ਦੀ ਲੈਟਰ ਸੀ ਤੇ 15 ਦਿਨ ਜਿਹੜੇ ਨੇ 26 ਤਰੀਕ ਨੂੰ ਪੂਰੇ ਹੋ ਗਏ, ਪਰ 26 ਤਰੀਕ ਤੋਂ ਬਾਅਦ ਵੀ ਅੱਜ ਤੱਕ ਉਹ ਪਾਣੀ ਬੁੱਢੇ ਦਰਿਆ ਦੇ ਵਿੱਚ, ਜ਼ਹਿਰੀਲਾ ਪਾਣੀ ਜਿਹੜਾ ਬੁੱਢੇ ਦਰਿਆ ਵਿੱਚ ਗਿਰਦਾ ਪਿਆ, ਜਿਹਦੇ ਕਰਕੇ ਅਸੀਂ ਇੱਕ ਸ਼ਿਕਾਇਤ ਦਿੱਤੀ ਸੀ। ਉਹ ਸ਼ਿਕਾਇਤ ਦੇ ਉੱਤੇ ਕੋਈ ਪਰਚਾ ਦਰਜ ਨਾ ਹੋਣ ਕਰਕੇ ਅਸੀਂ ਅੱਜ ਨਾਲ ਹੀ ਇੱਧਰ ਕਮਿਸ਼ਨਰ ਸਾਹਿਬ ਕੋਲ ਆਏ ਤੇ ਕਮਿਸ਼ਨਰ ਸਾਹਿਬ ਨੇ ਜਿਹੜੀ ਹੈ ਕੰਪਲੇਂਟ ਨੂੰ ਦੇਖ ਕੇ, ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਮਾਮਲਾ ਗੰਭੀਰ ਹੈ, ਤੇ ਉਹਨਾਂ ਨੇ ਕਿਹਾ ਕਿ ਮਾਮਲਾ ਗੰਭੀਰ ਨਹੀਂ, ਬਹੁਤ ਜ਼ਿਆਦਾ ਇਹ ਮਾਮਲਾ ਜਿਹੜਾ ਗੰਭੀਰ ਹੈਗਾ, ਤੇ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਡਿਪਾਰਟਮੈਂਟ ਇਨਵੋਲਵ ਨੇ। ਇਸ ਕਰਕੇ ਅਸੀਂ ਸ਼ਿਕਾਇਤ ਨੂੰ ਪ੍ਰੋਪਰਲੀ ਇਹਨੂੰ ਸਟੱਡੀ ਕਰਕੇ ਇੱਕ ਤਾਂ ਇਹਦੇ ਤੇ ਆਪਣੀ ਜਿਹੜੀ ਵੀ ਬਣਦੀ ਕਾਰਵਾਈ ਕਰਾਂਗੇ, ਨਾਲ ਦੀ ਨਾਲ ਹੀ ਪੰਜਾਬ ਸਰਕਾਰ ਦੇ ਕੋਲ ਵੀ ਇਹਦੀ ਕਾਪੀ ਭੇਜਾਂਗੇ, ਜਿਹਦੇ ਤੇ ਜੋ ਵੀ ਲੋੜੀਂਦੀ ਕਾਰਵਾਈ ਜਲਦ ਤੋਂ ਜਲਦ ਹੋ ਸਕੇ।
ਤੁਸੀਂ NGT ਵਿੱਚ ਹੀ ਮਾਮਲਾ ਲੈ ਕੇ ਗਏ ਹੋ, ਕਾਫੀ ਮੁੱਦਿਆਂ ਲੜਾਈ ਲੜੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕਾਨੂੰਨ ਕੀ ਕਹਿੰਦਾ ਹੈ ਜਿਸ ਮਾਮਲੇ ਨੂੰ ਲੈ ਕੇ ਤੁਸੀਂ ਇਹ ਕਾਰਵਾਈ ਜਿਹੜੀ ਮੰਗ ਕੀਤੀ ਹੈ, ਕੀ ਧਾਰਾਵਾਂ ਲੱਗਦੀਆਂ?
ਸਰ, ਸਾਡਾ ਕਾਨੂੰਨ ਜਿਹੜਾ ਹੈਗਾ 50 ਸਾਲ ਪੁਰਾਣਾ ਕਾਨੂੰਨ ਹੀ ਇਹ ਕਹਿੰਦਾ ਹੈ ਕਿ ਕੋਈ ਵੀ ਪਾਣੀ ਦੇ ਸਰੋਤ ਦੇ ਅੰਦਰ ਕੋਈ ਵੀ ਪੋਲਿਊਸ਼ਨ ਨਹੀਂ ਕੀਤਾ ਜਾ ਸਕਦਾ, ਡਾਇਰੈਕਟਲੀ ਵੀ ਨਹੀਂ, ਇਨਡਾਇਰੈਕਟਲੀ ਵੀ ਨਹੀਂ। ਕਿ ਕੋਈ ਬੰਦਾ ਕਹੇ ਕਿ ਉਹਦੇ ਨਾਲ ਕਿਨਾਰੇ ਤੇ ਵੀ ਕੋਈ ਸੁੱਟ ਦੇਵੇ, ਉਹ ਵੀ ਪੋਲਿਊਸ਼ਨ ਕਰਨ ਦਾ ਕਾਰਨ ਬਣ ਸਕਦਾ। ਉਹਦੇ ਤੇ ਸਿੱਧਾ ਸਿੱਧਾ ਪਰਚਾ ਦਰਜ ਹੁੰਦਾ ਹੈ। ਉਹਦੇ ਤੇ 1 ਸਾਲ ਤੋਂ ਲੈ ਕੇ ਈਵਨ ਕਿ 3 ਸਾਲ ਤੱਕ ਦੀ ਸਜ਼ਾ ਦੇ ਵੀ ਪ੍ਰਾਵਧਾਨ ਹੈਗੇ ਆ ਜੋ ਅਸੀਂ ਪੜ੍ਹੇ ਨੇ। ਤੇ ਇਹਦੇ ਇਲਾਵਾ ਵਾਤਾਵਰਣ ਦੇ ਕਾਨੂੰਨ ਹੈ, ਉਹਦੇ ਵਿੱਚ ਵੀ ਸਜ਼ਾ ਦੇ ਪ੍ਰਾਵਧਾਨ ਨੇ। ਜੇ ਕੋਈ ਲਗਾਤਾਰ ਕਰਦਾ ਤਾਂ ਸਜ਼ਾ ਵੱਧ ਵੀ ਸਕਦੀ ਹੈ। ਤੇ ਅੱਜ ਤੱਕ ਤੁਸੀਂ ਦੇਖੋ ਕਿ ਪਿਛਲੇ 4 ਦਹਾਕਿਆਂ ਤੋਂ ਡਾਈਂਗ ਇੰਡਸਟਰੀ, ਇਲੈਕਟ੍ਰੋਪਲੇਟਿੰਗ ਇੰਡਸਟਰੀ ਤੇ ਡੈਰੀਆਂ ਵਾਲੇ ਬੁੱਢੇ ਦਰਿਆ ਦੇ ਵਿੱਚ ਆਪਣਾ ਗੰਦਾ ਪਾਣੀ ਅੱਜ ਤੱਕ ਸੁੱਟਦੇ ਆ ਰਹੇ ਨੇ, ਤੇ ਕਿਸੇ ਤੇ ਅੱਜ ਤੱਕ ਪਰਚਾ ਦਰਜ ਨਹੀਂ ਹੋਇਆ, ਕਿਸੇ ਨੂੰ ਅੱਜ ਤੱਕ ਸਜ਼ਾ ਨਹੀਂ ਹੋਈ ਪਿਛਲੇ 50 ਸਾਲਾਂ ਦੇ ਵਿੱਚ, ਤੇ ਅੱਜ ਵੀ ਇਹ ਕੰਮ ਜਾਰੀ ਹੈ ਬੈਨ ਹੋਣ ਦੇ ਬਾਵਜੂਦ ਵੀ।
ਜਿਵੇਂ ਕਿ ਤੁਸੀਂ ਹੁਣ ਬੰਨ ਲਾਉਣ ਦੀ ਗੱਲ ਕਹੀ ਸੀ 15 ਸਤੰਬਰ ਨੂੰ, ਕੀ ਉਹ ਹੁਣ ਤੁਹਾਡਾ ਉਹ ਕਾਰਵਾਈ ਜਾਰੀ ਹੈ ਜਾਂ ਤੁਸੀਂ ਫਿਲਹਾਲ ਉੱਤੇ ਸਟਾਪ ਲਾ ਤਾ, ਪੌਜ਼ ਕਰਤਾ ਹੈ?
ਸਰ, ਸਾਡੇ ਬੰਨ ਲਾਉਣ ਦੀ ਪੂਰੀ ਤਿਆਰੀ ਹੈ ਜੀ। ਇਹ ਅਸੀਂ ਜਥੇਬੰਦੀਆਂ ਡਿਸਾਈਡ ਕਰਾਂਗੀਆਂ ਕਿ 15 ਸਤੰਬਰ ਨੂੰ ਲਾਉਣਾ ਕਿ ਉਸ ਤੋਂ ਬਾਅਦ ਲਗਾਉਣਾ, ਲੇਕਿਨ ਪੰਜਾਬ ਸਰਕਾਰ ਦੇ ਕੋਲ 15 ਸਤੰਬਰ ਤੱਕ ਦਾ ਟਾਈਮ ਹੈ। ਜਦ ਤੁਹਾਨੂੰ ਇਹ ਦੱਸ ਦਈਏ ਕਿ ਅੱਜ ਤੱਕ ਇਹ ਸਰਕਾਰ ਨੇ ਕੁਝ ਨੁਮਾਇੰਦੇ ਜਿਹੜੇ ਸੀਗੇ, ਵਿਧਾਇਕ ਕਹਿੰਦੇ ਆ ਰਹੇ ਸੀਗੇ ਜੀ ਕਿ ਇਹ ਇਲੀਗਲ ਹੈ, ਲੇਕਿਨ ਕੇਂਦਰ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਰਿਪੋਰਟ ਨੇ ਸਾਫ਼ ਜ਼ਾਹਿਰ ਕਰਤਾ ਕਿ ਜਿਹੜਾ ਅਸੀਂ ਬੰਨ ਲਾਉਣ ਜਾ ਰਹੇ ਸੀ, ਉਹ ਵੀ ਲੀਗਲ ਸੀਗਾ, ਕਨਸਟੀਟਿਊਸ਼ਨਲੀ ਵੈਲਿਡ ਸੀਗਾ ਆਰਟੀਕਲ 51 ਏ ਦੇ ਨੇੜੇ। ਤੇ ਪਲੱਸ ਸੈਲਫ ਡਿਫੈਂਸ ਦੀ ਵੀ ਗੱਲ ਕਰੀਏ, ਕਿਉਂਕਿ ਜਦੋਂ ਕੋਈ ਜੁਰਮ ਨੂੰ ਰੋਕਦਾ ਹੈ, ਜਿਹਨੂੰ ਬੱਲਾ ਪਤਾ ਹੈ ਕਿ ਇਹਦੇ ਤੇ ਮੈਨੂੰ ਬਿਮਾਰੀ ਹੋ ਸਕਦੀ ਹੈ, ਮੈਨੂੰ ਕੈਂਸਰ ਜਾਂ ਮੇਰਾ ਇਹਦੇ ਤੇ ਡੈਥ ਦਾ ਕਾਰਨ ਬਣ ਸਕਦਾ ਕਿਸੇ ਦਾ ਵੀ, ਉਹ ਬੰਦਾ ਜੇ ਉਸ ਚੀਜ਼ ਨੂੰ ਰੋਕਦਾ ਹੈ ਤੇ ਉਹਨੂੰ ਕਦੇ ਵੀ ਗੈਰ ਕਾਨੂੰਨੀ ਨਹੀਂ ਕਿਹਾ ਜਾ ਸਕਦਾ। ਅਸੀਂ ਜੋ ਵੀ ਕਾਰਵਾਈ ਕਰਨ ਜਾਵਾਂਗੇ ਅੱਗੇ ਬੰਨ ਲਾਉਣ ਦੀ, ਉਹ ਵੀ ਕਾਨੂੰਨੀ ਹੋਏਗੀ ਬਿਲਕੁਲ।
ਪੰਜਾਬ ਸਰਕਾਰ ਨੂੰ, ਵੱਖ-ਵੱਖ ਐਮਸੀਜ਼ ਨੂੰ, ਤੁਹਾਨੂੰ ਵੀ ਸਮਝਦੇ ਹੋ ਕਿ ਉਹ ਕਿੱਥੇ ਤੱਕ ਸਰਕਾਰ ਉਸ ਤੋਂ ਵੀ ਸੁਚੇਤ ਹੋਈ ਹੈ ਥੋੜੀ ਕੁਛ ਫਰਕ?
ਸਰ, ਸਰਕਾਰ ਦੇ ਨੁਮਾਇੰਦੇ, ਚਾਹੇ ਉਹ ਡੀਸੀ ਦਫ਼ਤਰ ਦੀ ਗੱਲ ਕਰੀਏ, ਚਾਹੇ ਮਿਊਨਿਸਪਲ ਕਾਰਪੋਰੇਸ਼ਨ, ਅੱਜ ਤੱਕ ਜਿਹੜੇ ਸੋਲਿਡ ਵੇਸਟ ਮੈਨੇਜਮੈਂਟ 'ਚ ਸਾਡੇ ਕੇਸ ਲੱਗੇ ਨੇ, ਉਹਦੇ ਵਿੱਚ ਝੂਠੀਆਂ ਰਿਪੋਰਟਾਂ ਜਮ੍ਹਾਂ ਕਰਦੇ ਆਏ ਨੇ। ਕੱਲ੍ਹ ਇੱਕ ਕੇਸ ਸਾਡਾ ਐਨਜੀਟੀ ਦੇ ਵਿੱਚ ਹੀਅਰਿੰਗ ਹੋਈ ਸੀ, ਜਿਹਦੇ ਵਿੱਚ ਇਹਨਾਂ ਨੇ ਸਮਾਂ ਮੰਗਿਆ ਕਿ ਸਾਨੂੰ ਟਾਈਮ ਦਿਓ ਕਿ ਜਿਹੜੇ ਅਸੀਂ ਓਬਜੈਕਸ਼ਨ ਲਗਾਏ ਉਹਦੇ ਤੇ ਜਵਾਬ ਦੇ ਸਕਣ, ਤੇ ਐਨਜੀਟੀ ਨੇ ਲੋਕਲ ਕਮਿਸ਼ਨ ਨੂੰ ਅਪਾਇੰਟ ਕਰਤਾ। ਇਹੀ ਸੋਲਿਡ ਵੇਸਟ ਮੈਨੇਜਮੈਂਟ ਹੈ ਜਿਹਦੇ ਕਰਕੇ 1026 ਕਰੋੜ ਦਾ ਜੁਰਮਾਨਾ ਹੋਰ ਹੋਇਆ ਪੰਜਾਬ ਸਰਕਾਰ ਤੇ। ਪਹਿਲਾਂ 2180 ਕਰੋੜ ਦਾ ਜੁਰਮਾਨਾ ਹੋਇਆ ਸੀ। ਇਹ ਜਾਣਾ ਤਾਂ ਆਮ ਲੋਕਾਂ ਦੀ ਜੇਬ 'ਚੋਂ ਹੀ ਹੈ। ਇਹ ਜੋ ਮਰਜ਼ੀ ਕਹੀ ਜਾਣ ਕਿ ਜੀ ਜੁਰਮਾਨਾ ਸਾਨੂੰ ਲੱਗ ਗਿਆ ਤੇ ਅਸੀਂ ਕੁਝ ਕੰਮ ਕਰਾਂਗੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਲੱਗਦੀ। ਜੇ 2180 ਕਰੋੜ ਤੋਂ ਬਾਅਦ 1026 ਕਰੋੜ ਦਾ ਹੋਰ ਜੁਰਮਾਨਾ ਲੱਗਿਆ, ਇਹਦੇ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਸਾਡੀ ਪੰਜਾਬ ਸਰਕਾਰ ਹੈ ਤੇ ਸਾਡੇ ਜਿਹੜੇ ਬਿਊਰੋਕਰੈਟਸ ਨੇ, ਇਹ ਲੋਕਾਂ ਦੀ ਸਿਹਤ ਨੂੰ ਲੈ ਕੇ ਕੋਈ ਸੀਰੀਅਸ ਨਹੀਂ ਹਨ, ਸਿਰਫ ਕਾਗਜ਼ੀ ਕਾਰਵਾਈ ਕਰਕੇ ਆਪਣਾ ਸਮਾਂ ਲੰਘਾ ਰਹੇ ਨੇ।